ਇਹ ਪਹਿਲਾਂ ਉਹ ਨਹੀਂ ਕਹਿੰਦੇ ਸੱਥ ਸੱਥ ਹੁੰਦੀ ਸੀ ਇਹ, ਆਹ ਚੀਜ਼ ਇੱਥੇ ਬਹਿੰਦੇ ਹੁੰਦੇ। ਦੇਖੋ ਮਿੱਤਰੋ ਦਰਵਾਜ਼ਾ ਹੈ।
ਅੰਦਰ ਵੜ ਕੇ ਦੇਖ ਲਓ ਇਹਦੇ।
ਹਾਂ, ਅੰਦਰ ਵੀ ਆ। ਆਪਾਂ ਕਹਿਣਾ ਵੀ ਜਿਹੜੇ ਹੁਣ ਦਰਵਾਜ਼ੇ ਕਾਪੀ ਕਰਦੇ ਆ ਬਈ ਹਨਾ, ਗੇਟ ਵਾਲੇ ਬਣਦੇ ਆ, ਠੀਕ ਆ, ਇਹਨਾਂ ਚੀਜ਼ਾਂ ਦੀ ਕਾਪੀ ਹੁੰਦੀ ਆ ਹੁਣ, ਠੀਕ ਆ। ਪਹਿਲਾਂ ਬਣਦੇ ਹੁੰਦੇ ਸੀ ਇਹ।
ਆ ਦੋਵੇਂ ਦੋਵੇਂ ਫਿਰ ਬੈਠਾ
ਪਿੰਡ ਮਾਖੇ, ਹਾਂ, ਪਿੰਡ ਮਾਖੇ ਬਣਿਆ ਹੋਇਆ। ਉਵੇਂ ਚੌਂਕੜੀਆਂ ਨੇ, ਠੀਕ ਆ, ਉਵੇਂ ਛੋਟੀ ਇੱਟ ਦਾ ਬਣਿਆ ਹੋਇਆ, ਠੀਕ ਆ। ਆਪਾਂ ਨੂੰ ਲੱਗਦਾ ਇਹ ਲੋਕ ਦੇਖ ਕੇ ਵਧੀਆ ਲੱਗਦਾ ਲੋਕਾਂ ਨੂੰ, ਆਪਾਂ ਨੂੰ ਲੱਗਦਾ ਐਂ ਬਹਿੰਦੇ ਹੁੰਦੇ ਅੱਗੇ ਸੱਥਾਂ 'ਚ।
ਡਰਾਇੰਗ ਰੂਮ।
ਉਹ ਬੋਲਦੀ ਹਾਂ ਡਰੈਗ ਰੂਮ ਕੀ ਉਹ ਬਾਲੀਆਂ ਹਰਭਜਨ ਮਾਨ ਦੀ ਫਿਲਮਾਂ ਜਿਹੜੀ ਸੱਥ ਹੁੰਦੀ ਇਹਦੇ ਨਾਲ ਦੀ ਹੁੰਦੀ ਆ ਉਹ, ਹਨਾ।
ਹੂੰ ਹੂੰ।
ਦੇਖੋ ਮਿੱਤਰੋ ਘੈਂਟ ਆ। ਫਿਰ ਨਿੰਮੋ ਵੀ ਕਿਹਨੇ ਬੰਨਿਆ ਹੋਇਆ ਇਹ?
ਇਹ ਨਿੰਮ ਇਹਨਾਂ ਦੇ ਮੁੰਡਾ ਹੋਇਆ ਸੀ ਗਾਂ ਜਿਹਦੇ ਕੋਲੇ ਚਾਬੀ ਆ।
ਅੱਛਾ,
ਆ ਵੀ ਅੰਦਰ ਦੇਖਣ ਵਾਲੀਆਂ ਚੀਜ਼ਾਂ, ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਅੰਦਰ। ਹਲੇ ਲੋਕ ਲਾਇਆ ਪਿਆ ਇਹਨਾਂ ਨੇ, ਖੋਲਾਵਾਂਗੇ ਆਪਾਂ।
ਲੋਕ ਲਾਇਆ ਪਿਆ ਹਨਾ। ਸੋ ਮਿੱਤਰੋ ਘੈਂਟ ਚੀਜ਼ਾਂ ਬਣੀਆਂ ਹੋਈਆਂ ਇਹ, ਠੀਕ ਹੈ। ਪਿੰਡ ਮਾਖੇ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਵੱਡੀਆਂ ਬਣੀਆਂ ਹੋਈਆਂ ਇਹਨਾਂ ਦੀਆਂ। ਉਹ ਅੰਦਰ ਵੱਡੀਆਂ ਬਣਾ।
ਆ ਮੈਂ ਕਹਿੰਦਾ ਗੇਟ ਯਾਰ ਪੂਰਾ ਸਖਤ ਬਣਾਇਆ ਹੋਇਆ ਨਾ, ਐ ਥੋੜੀ ਆ ਵੀ ਸਿਉਂਕ ਸਿਉਂਕ ਲੱਗ ਜੂ।
ਮੈਂ ਬਾਰੀ ਵੀ ਦੇਖੋ ਬਿਲਕੁਲ ਛੋਟੀ, ਇਹਦੇ ਵਿੱਚ ਐਂ ਵੜਨਾ ਪੈਂਦਾ ਹੈ ਥੱਲੇ ਦੀ ਹੋ ਕੇ, ਐਂ ਹੋ ਕੇ, ਐਂ ਹੋ ਕੇ, ਐ ਨਹੀਂ ਭੱਜਿਆ ਜਾਂਦਾ ਬੰਦਾ, ਨਹੀਂ ਲੰਘ ਸਕਦਾ ਇਹਦੇ ਵਿੱਚ ਦੀ।
ਹਾਂ, ਅੱਛਾ, ਥੱਲੋਂ ਦੀ ਹੋ ਕੇ। ਅੱਛਾ, ਧੌਣ ਸਿੱਟ ਕੇ ਚੱਲਣਾ ਪੈਂਦਾ ਸੀ ਹੈ।
ਆਹ ਦੇਖੋ ਲੱਗੀਆਂ ਨੇ, ਭੱਜ ਕੇ ਟੱਪ ਹੀ ਨਹੀਂ ਸਕਦਾ ਇਹ।
ਹੂੰ, ਟੱਪ ਨਹੀਂ ਸਕਦਾ, ਪੂਰੀਆਂ ਤਿੱਖੀਆਂ।